ਮੈਂ ਹਰਵੰਸ ਸਿੰਘ ਈਸ਼ਰਹੇਲ, ਜਨਰਲ ਸਕੱਤਰ, ਪੰਜਾਬ ਲੰਬੜਦਾਰ ਯੂਨੀਅਨ। ਤੇ ਅੱਜ ਸਾਡੀ ਮਹੀਨਾਵਾਰ ਮੀਟਿੰਗ ਹੋ ਰਹੀ ਹੈ, ਜਿਹੜੀ ਕਿ ਹਰ ਇੱਕ ਮਹੀਨੇ ਦੀ ਗਿਆਰਾਂ ਤਰੀਕ ਨੂੰ ਪੱਕੀ ਹੀ ਫਤਿਹਗੜ੍ਹ ਸਾਹਿਬ ਮਾਤਾ ਗੁਜਰੀ ਸਰਾਂ ਵਿੱਚ ਹੁੰਦੀ ਹੈ। ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਜੋ ਹੜ੍ਹ ਪੀੜਤਾਂ ਦੇ ਅ, ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਦੇ ਪੀੜਤਾਂ ਪੀੜਤਾਂ ਲਈ ਇੱਥੇ ਮਤਾ ਪਾਇਆ ਗਿਆ ਹੈ ਤੇ ਨਾਲ ਪੰਜਾਬ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਜਿਨ੍ਹਾਂ ਦਾ ਕੋਈ ਜਾਨੀ ਨੁਕਸਾਨ ਹੋਇਆ, ਉਹਨਾਂ ਨੂੰ ਤੁਸੀਂ ਘੱਟੋ ਘੱਟ ਦਸ ਲੱਖ ਰੁਪਈਆ ਦਿਓ, ਕਿਉਂਕਿ ਦਾਰੂ ਪੀ ਕੇ ਜਿਹੜੀ ਕਿ ਇੱਕ ਮਨੁੱਖ ਵੱਲੋਂ ਲਿਆਂਦੀ ਹੋਈ ਤਰਾਸਦੀ ਹੁੰਦੀ ਹੈ, ਉਹਦੇ ਲਈ ਤੁਸੀਂ ਦਸ ਲੱਖ ਰੁਪਈਆ ਦਿੰਦੇ ਹੋ ਤੇ ਮੁੜ ਕੇ ਜੇ ਕੁਦਰਤੀ ਕਰੋਪੀ ਨਾਲ ਬੰਦਾ ਮਰਦਾ, ਉਹਨੂੰ ਤੁਸੀਂ ਚਾਰ ਲੱਖ ਰੁਪਈਆ ਦਿੰਦੇ ਹੋ। ਤਾਂ ਇਹ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਗਿਆਰਾਂ ਲੱਖ ਅ, ਉਹਨਾਂ ਨੂੰ ਘੱਟੋ ਘੱਟ ਦਸ ਲੱਖ ਰੁਪਈਆ ਤਾਂ ਦਿਓ। ਤੇ ਉਹ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦਿਨ ਰਾਤ ਇੱਕ ਕੀਤਾ ਹੋਇਆ। ਅਸੀਂ ਵੀ ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਆਪਣੇ ਵੱਲੋਂ ਯੋਗਦਾਨ ਪਾ ਰਹੇ ਹਾਂ। ਜੋ ਸਾਨੂੰ ਮਾਣ ਭੱਤਾ ਮਿਲਦਾ, ਉਹਦੇ ਵਿੱਚੋਂ ਅਸੀਂ ਵੀ ਇਕੱਤਰ ਕਰਕੇ ਪੈਸੇ ਅ, ਇਹਦੇ ਵਿੱਚ ਯੋਗਦਾਨ ਪਾਵਾਂਗੇ ਤੇ ਪਿੰਡਾਂ ਦੇ ਵਿੱਚ ਵੀ ਅਸੀਂ ਇਹਦੇ ਲਈ ਬਹੁਤ ਸਾਰਾ ਮਿਹਨਤ ਕਰ ਰਹੇ ਹਾਂ ਤੇ ਹਰ ਇੱਕ ਪਿੰਡ ਦੇ ਵਿੱਚ ਪੈਸੇ ਇਕੱਠੇ ਕਰਕੇ, ਲੋਕਾਂ ਨੂੰ ਲਾਮਬੰਦ ਕਰਕੇ ਕਿ ਇਕੱਠੇ ਹੋ ਕੇ ਜਾਈਏ, ਵੀਹ ਵੀਹ ਤੀਹ ਤੀਹ ਪਿੰਡਾਂ ਦਾ ਇੱਕ ਗਰੁੱਪ ਬਣਾ ਕੇ ਟਰੈਕਟਰ ਲੈ ਕੇ ਜਾਈਏ, ਸੰਦ ਲੈ ਕੇ ਜਾਈਏ ਤੇ ਮਹੀਨੇ ਪੰਦਰਾਂ ਦਿਨਾਂ ਤੋਂ ਬਾਅਦ ਸਰਵੇ ਕਰਕੇ ਆਈਏ ਪਹਿਲਾਂ ਕਿ ਕਿਸ ਪਿੰਡ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉੱਥੇ ਪਾਰਟੀਆਂ ਬਣਾ ਕੇ ਬੰਦੇ ਭੇਜੀਏ। ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਕੱਲਾ ਕੋਈ ਮਦਦ ਕਰਨ ਨਾ ਜਾਇਓ, ਸਾਰੇ ਗਰੁੱਪਾਂ ਦੇ ਵਿੱਚ ਜਾਓ, ਆਪਣੇ ਆਪਣੇ ਗਰੁੱਪਾਂ ਦੇ ਵਿੱਚ ਟਰੈਕਟਰ ਸੰਦ ਲੈ ਕੇ ਜਾਓ, ਜਿਸ ਕਿਸੇ ਦੀ ਵੀ ਕਿਸੇ ਨੂੰ ਚੀਜ਼ ਦੀ ਲੋੜ ਆ ਉਹ ਦੇ ਕੇ ਆਓ। ਉਹਨਾਂ ਦੇ ਮਕਾਨ ਖੜ੍ਹੇ ਕਰੀਏ, ਉਹਨਾਂ ਦੇ ਖੇਤ ਚਾਲੂ ਕਰੀਏ। ਇਹ ਅਸੀਂ ਅੱਜ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ। ਬਾਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਅ, ਸਰਕਾਰ ਤੋਂ ਕਿ ਪੰਜਾਬ ਦਾ ਬਹੁਤ ਬੁਰਾ ਹਾਲ ਹੈ, ਸੜਕਾਂ ਟੁੱਟੀਆਂ ਪਈਆਂ ਨੇ, ਇੱਧਰ ਡਿਵੈਲਪਮੈਂਟ ਵੱਲ ਵੀ ਧਿਆਨ ਦਿੱਤਾ ਜਾਵੇ। ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਵੇਂ ਕਿ ਬਹੁਤ ਵੱਡੇ ਵੱਡੇ ਮੈਡੀਕਲ ਕੈਂਪ ਲਗਵਾ ਰਹੇ ਨੇ ਲੋਕ, ਜਿਹਦੇ ਵਿੱਚ ਲੁਧਿਆਣੇ ਤੋਂ ਇੱਕ ਪਾਰਟੀ ਹੈ, ਡਾਕਟਰ ਸਵੈਮਾਨ ਸਿੰਘ ਨੇ ਘੱਟੋ ਘੱਟ ਸੌ ਡਾਕਟਰ ਉੱਥੇ ਇਕੱਠਾ ਕੀਤਾ ਡੰਗਰਾਂ ਵਾਸਤੇ ਤੇ ਇਨਸਾਨਾਂ ਵਾਸਤੇ। ਹਰ ਇੱਕ ਪਿੰਡ ਦੇ ਵਿੱਚ ਕੈਂਪ ਲਾਏ ਜਾ ਰਹੇ ਨੇ। ਦਵਾਈਆਂ ਦਾ ਪੰਜਾਬ ਸਰਕਾਰ ਦਾ ਕੰਮ ਉਹ ਡਾਕਟਰ ਸੰਭਾਲੀ ਬੈਠੇ ਨੇ। ਤੇ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਅ, ਇੰਡੀਆ ਦੇ ਪ੍ਰਧਾਨ ਮੰਤਰੀ ਨੂੰ ਕਿ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਤੁਸੀਂ ਦੇ ਕੇ ਗਏ, ਇਹ ਤੁਸੀਂ ਸਾਨੂੰ ਸਾਨੂੰ ਵੱਖਰਾ ਹੀ ਇਹ ਇਹ ਕਹਿ ਦਿਓ ਵੀ ਤੁਸੀਂ ਆਪਣਾ ਆਪ ਹੀ ਕਰ ਲਓ। ਉਹ ਸਾਡੇ ਮ- ਬਾਹਰਲੇ ਵੀਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਰਹਿਣ ਦੇਣਗੇ, ਤੁਹਾਡੇ ਸੋਲਾਂ ਸੌ ਦੀ ਵੀ ਸਾਨੂੰ ਲੋੜ ਨਹੀਂ। ਜੇ ਤੁਸੀਂ ਖੁੱਲ੍ਹ ਕੇ ਪੰਜਾਬ ਦੀ ਮਦਦ ਨਹੀਂ ਕਰਨੀ, ਸਾਨੂੰ ਦੂਸਰਾ ਸੂਬਾ ਸਮਝਦੇ ਤਾਂ ਇਹ ਵੀ ਤੁਸੀਂ ਬੇਸ਼ੱਕ ਵਾਪਸ ਲੈ ਜਾਓ। ਸਾਡੇ ਵੀਰ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ, ਮੇਵਾਤ ਦੇ, ਦਿੱਲੀ ਦੇ, ਤੁਹਾਡੀਆਂ ਸਰਕਾਰਾਂ ਵਾਲੇ ਸਾਡੀ ਮਦਦ ਕਰ ਰਹੇ ਨੇ, ਇਹਦਾ ਮਤਲਬ ਸਾਨੂੰ ਤਕਲੀਫ ਹੈ ਤਾਂ ਹੀ ਮਦਦ ਕਰ ਰਹੇ ਨੇ। ਤਾਂ ਅੰਤ ਦੇ ਵਿੱਚ ਮੈਂ ਆਪਣੀਆਂ ਮੰਗਾਂ ਬਾਰੇ ਵੀ ਸਰਕਾਰ ਨੂੰ ਕਹਿਣਾ ਕਿ ਜਿਸ ਦਿਨ ਤੁਹਾਡਾ ਵਿਹਲ ਲੱਗੇ, ਸਾਡੀਆਂ ਮੰਗਾਂ ਵੱਲ ਵੀ ਧਿਆਨ ਦੇ ਦਿਓ।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਮਹੀਨਾਵਾਰ ਮੀਟਿੰਗ ਜੋ ਗਿਆਰਾਂ ਤਰੀਕ ਨੂੰ ਪੱਕੀ ਇੱਥੇ ਫਤਿਹਗੜ੍ਹ ਸਾਹਿਬ ਦੀ ਹੁੰਦੀ ਹੈ, ਤਾਂ ਉਹਦੇ ਵਿੱਚ ਨੰਬਰਦਾਰਾਂ ਦੀਆਂ ਮੰਗਾਂ ਬਾਰੇ ਸਰਕਾਰ ਨੂੰ ਸੂਚਿਤ ਕੀਤਾ ਗਿਆ। ਜੋ ਸਾਡਾ ਫਲੱਡ ਦੇ ਨਾਲ ਬਾਰਡਰ ਏਰੀਏ ਦੇ ਵਿੱਚ ਨੁਕਸਾਨ ਹੋਇਆ ਕਾਫੀ, ਉਹਦੇ ਬਾਰੇ ਵੀ ਮਤੇ ਪਾਸ ਕੀਤੇ ਗਏ ਆ ਅਤੇ ਯੂਨੀਅਨ ਵੱਲੋਂ ਵੀ ਅਤੇ ਇਹ ਸਾਡੇ ਫਤਿਹਗੜ੍ਹ ਸਾਹਿਬ ਵੱਲੋਂ ਵੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਅਸੀਂ ਕਹਿ ਰਹੇ ਹਾਂ ਕਿ ਸਾਡਾ ਵੀ ਪੰਜ ਸੌ ਰੁਪਈਆ ਪਰ ਮੈਂਬਰ ਦਾ ਕੱਟਿਆ ਜਾਵੇ ਅਤੇ ਅਸੀਂ ਵੀ ਉਹਦੇ ਵਿੱਚ ਯੋਗਦਾਨ ਪਾਵਾਂਗੇ। ਤੇ ਫਿਰ ਸਾਡੇ ਜ਼ਿਲ੍ਹੇ ਦਾ ਜਿਹੜਾ ਹੈ ਪੰਜ ਕੁ ਹਜ਼ਾਰ ਨੰਬਰਦਾਰ ਹੈਗਾ, ਵੀ ਦੋ ਹਜ਼ਾਰ ਨੰਬਰਦਾਰ ਸਾਡਾ ਜ਼ਿਲ੍ਹੇ ਦਾ ਹੈਗਾ ਉਹ, ਅਤੇ ਵੀਹ ਪੱਚੀ ਹਜ਼ਾਰ ਜਿੰਨਾ ਬਣਦਾ ਉਸ ਹਿਸਾਬ ਨਾਲ, ਅਤੇ ਬਾਕੀ ਜਿਨ੍ਹਾਂ ਦੀ ਵੱਧ ਹੋਏਗਾ, ਵੱਧ ਸਮਰੱਥਾ ਹੈਗੀ, ਉਹ ਵੱਧ ਵੀ ਕਟਾ ਸਕਦੇ ਨੇ।
ਪੰਦਰਾਂ ਸੌ।
ਅਤੇ ਅਸੀਂ ਪੰਜ ਸੌ ਰੁਪਏ ਦਾ ਉਹਨੂੰ ਕਿਹਾ ਵੀ ਸਾਡਾ ਵੀ ਯੋਗਦਾਨ ਇਹਦੇ ਵਿੱਚ ਨੰਬਰਦਾਰਾਂ ਦਾ ਮਾਣ ਭੱਤੇ ਦੇ ਵਿੱਚ ਤੋਂ ਕੱਟਿਆ ਜਾਵੇ ਜੀ, ਤਾਂ ਜੋ ਜਿਹੜੇ ਸਾਡੇ ਮਜ਼ਦੂਰ ਨੇ, ਕਿਸਾਨ ਨੇ, ਦੁਕਾਨਦਾਰ ਨੇ, ਉਹਨਾਂ ਦੀ ਸਹਾਇਤਾ ਵਿੱਚ ਸਾਡਾ ਵੀ ਛੋਟਾ ਜਿਹਾ ਯੋਗਦਾਨ ਪੈ ਜਾਵੇ। ਅਤੇ ਇਸ ਕਰਕੇ ਅਸੀਂ ਸਰਕਾਰਾਂ ਨੂੰ ਵੀ ਇਹ ਕਹਿੰਦੇ ਹਾਂ ਅਤੇ ਉਹਨਾਂ ਦੇ ਹੜ੍ਹ ਪੀੜਤਾਂ ਵਾਸਤੇ ਜੋ ਵੀ ਹੀਲਾ ਵਸੀਲਾ ਅਤੇ ਵੱਧ ਤੋਂ ਵੱਧ ਕੀਤਾ ਜਾਵੇ। ਅਤੇ ਪਿੰਡਾਂ ਵਿੱਚੋਂ ਵੀ ਅਸੀਂ ਨਗਰ ਵੱਲੋਂ ਵੀ ਪੈਸੇ ਇਕੱਠੇ ਕਰਕੇ ਟਰੈਕਟਰ ਆਪਣੇ ਲੈ ਕੇ ਉੱਥੇ ਇੱਕ ਪਿੰਡ ਨੂੰ ਜ਼ਿੰਮੇਵਾਰੀ ਚੱਕ ਕੇ ਉਹਨਾਂ ਦੀ ਜ਼ਮੀਨ ਪੱਧਰ ਕਰਨੀ ਹੈ ਜਾਂ ਕਾਸੇ ਦੀ ਵੀ ਲੋੜ ਹੈਗੀ ਆ, ਉਹ ਸਾਰੇ ਪਿੰਡਾਂ ਦੇ ਵਿੱਚੋਂ ਵੀ ਅਸੀਂ ਜਥਿਆਂ ਦੇ ਨਾਲ ਸਾਰੇ ਨੰਬਰਦਾਰ ਉੱਧਰ ਵੀ ਸਹਿਯੋਗ ਦੇ ਰਹੇ ਹਨ, ਪਿੰਡ ਵਿੱਚ ਵੀ ਸਹਿਯੋਗ ਦੇ ਰਹੇ ਹਨ, ਉਹ ਵੀ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ ਉਹਦੇ ਵਿੱਚ। ਇਹ ਜੋ ਪੀੜਤ ਹੈ ਆਈ ਹੈ, ਇਹ ਕੁਦਰਤੀ ਮਾਰ ਦੇ ਕਾਰਨ, ਤਾਂ ਸਾਨੂੰ ਪੰਜਾਬ ਨੂੰ ਪੰਜਾਬ ਦੇ ਨਾਲ ਖੜੋਣਾ ਪੈਣਾ। ਅਤੇ ਸਾਡੀਆਂ ਸਾਰੀਆਂ ਸਟੇਟਾਂ ਨੇ ਭਾਰਤ ਵਿੱਚੋਂ ਸਾਡੇ ਐਨ ਆਰ ਆਈ ਵੀਰਾਂ ਨੇ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ ਅਤੇ ਪਾਉਂਦੇ ਰਹਿਣਗੇ। ਅਜੇ ਜਿਹੜੀ ਹੁਣ ਆਫਤ ਉਹਨਾਂ ਦੇ ਉੱਤੇ ਆਉਣੀ ਹੈ, ਜਿਉਂ ਜਿਉਂ ਜ਼ਮੀਨ ਨੇ ਸੁੱਕਣਾ, ਕਿਸੇ ਦੀ ਜ਼ਮੀਨ ਤਾਂ ਲੱਭਣੀ ਹੋਣੀ ਹੈਗੀ, ਉਹ ਚੱਕ ਕੇ ਦੂਜੇ ਦੇ ਉੱਤੇ ਗਰਾ ਲਾ ਤਿਆ, ਜਿਹਦੇ ਗਰਾ ਲੱਗ ਗਿਆ ਉਹਦੀ ਵੀ ਨਹੀਂ ਉਪਜਾਊ ਹੋਣੀ। ਤਾਂ ਉਹ ਪੱਧਰ ਕਰਨ ਵਾਸਤੇ ਵੀ ਸਾਨੂੰ ਲੋੜ ਆ ਉੱਥੇ ਟਰੈਕਟਰਾਂ ਦੀ ਅਤੇ ਪੈਸੇ ਦੀ, ਤੇਲ ਦੀ। ਤਾਂ ਉਹਦੇ ਖਾਤਰ ਅਸੀਂ ਤਾਂ ਉਹਨਾਂ ਲੋਕਾਂ ਦੇ ਨਾਲ ਇਸੇ ਦੁੱਖ ਦੀ ਘੜੀ ਦੇ ਵਿੱਚ ਸਹਾਈ ਹੋ ਚੱਕੀ ਸਕੀਏ, ਤਾਂ ਉਹਨਾਂ ਦੇ ਅਸੀਂ ਯੋਗਦਾਨ ਦੇ ਵਿੱਚ ਜ਼ਰੂਰ ਪਿੰਡਾਂ ਵੱਲੋਂ ਟਰੈਕਟਰ ਲੈ ਕੇ ਜਾ ਰਹੇ ਹਾਂ, ਇਸ ਵਿੱਚ ਯੋਗਦਾਨ ਪਾਵਾਂਗੇ। ਅਤੇ ਜੋ ਅੱਜ ਦੀਆਂ ਮੀਟਿੰਗਾਂ ਦੇ ਵਿੱਚ ਮਤੇ ਪਾਸ ਕੀਤੇ ਗਏ ਆ, ਅਸੀਂ ਸਾਰੇ ਨੰਬਰਦਾਰਾਂ ਦਾ ਤੁਹਾਡਾ ਚੱਲਿਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ, ਜੀ ਆਇਆਂ ਨੂੰ। ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਿਹਾ ਕਰੋ ਅਤੇ ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।